ਹਾਂਜੀ ਦੋਸਤੋ, ਕੀ ਹਾਲ ਚਾਲ ਆ ਵੀ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਪੰਜਾਬੀਓ। ਤੇ ਮੈਂ ਆ ਤੁਹਾਡਾ ਹੋਸਟ Ranjit Benipal ਤੇ ਤੁਸੀਂ ਜੁੜੇ ਹੋ ਸਾਡੇ ਪੇਜ ਕੇਵਲ ਸੱਚ ਦੇ ਨਾਲ। ਦੋਸਤੋ, ਜਿਹੜੀ ਅੱਜ ਵੀਡੀਓ ਬਣਾਉਣ ਲੱਗੇ ਆ, ਇਹ ਆ ਰਾਜਨੀਤਿਕ ਵੀਡੀਓ, ਜਾਣੀ ਜਿਹੜੇ ਹੁਣ ਰਾਜਨੀਤਿਕ ਗਲਿਆਰਿਆਂ ਦੇ ਵਿੱਚੋਂ ਜੋ ਚਰਚਾ ਆ ਰਹੀ ਆ, ਉਹਦੇ ਵਿਸ਼ੇ ਤੇ ਵੀਡੀਓ ਬਣਾਉਣ ਲੱਗੇ ਆ। ਤੇ ਮੇਨ ਮੁੱਦਾ ਹੈਗਾ ਆਪਣੀ ਰੀਜਨਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਮੁੱਦਾ ਗਾ, ਜਿਹਦੇ ਉੱਤੇ ਵੀਡੀਓ ਬਣਾਉਣ ਲੱਗੇ ਆ ਦੋਸਤੋ। ਤੇ ਮੈਂ ਤੁਹਾਨੂੰ ਦੋਸਤੋ ਪਹਿਲਾਂ ਹੀ ਦੱਸ ਦਿੰਦਾ ਕਿ ਵੀ ਸਾਡਾ ਕਿਸੇ ਪਾਰਟੀ ਨਾਲ ਕੋਈ ਰਿਸ਼ਤਾ ਨਹੀਂ ਗਾ, ਅਸੀਂ ਨਿਰਪੱਖ ਹਾਂ ਬਿਲਕੁਲ। ਜਿਹੜੀ ਗੱਲ ਕਰ ਰਹੇ ਹਾਂ, ਇੱਕ ਤਰਕ ਦੇ ਆਧਾਰ ਤੇ ਗੱਲ ਕਰ ਰਹੇ ਹਾਂ, ਜੋ ਸੱਚਾਈ ਆ ਪਤਾ ਉਹੀ ਬਿਆਨ ਕਰਨੀ ਆ ਤੇ ਤੁਹਾਡੇ ਸਾਰਿਆਂ ਦੇ ਵਿਊਜ਼ ਲੈਣੇ ਆਪਾਂ। ਦੋਸਤੋ, ਗੱਲ ਚ ਚਲਾਉਂਦੇ ਹਾਂ ਆਪਾਂ ਸ਼੍ਰੋਮਣੀ ਅਕਾਲੀ ਦਲ ਤੋਂ। ਸਭ ਤੋਂ ਪੁਰਾਣੀ ਪਾਰਟੀ ਆ, ਕਾਂਗਰਸ ਤੋਂ ਬਾਅਦ ਪੁਰਾਣੀ ਪਾਰਟੀ ਇਹੀ ਆ ਹਿੰਦੁਸਤਾਨ ਦੇ ਵਿੱਚ ਆਲਮੋਸਟ। ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅੱਜ ਦਾ ਜੋ ਇਹਦੀ ਪਰਫਾਰਮੈਂਸ ਆ, ਉਹ ਇਹ ਹਾਸ਼ੀਏ ਤੇ ਆਈ ਪਈ ਆ ਪਾਰਟੀ। ਤਿੰਨ ਮੌਜੂਦਾ ਐਮ ਐਲ ਏ ਸੀਗੇ, ਜਿਹਦੇ ਵਿੱਚੋਂ ਇੱਕ ਆਪਦੇ ਘਰੇ ਬੈਠਾ ਚੁੱਪਚਾਪ, ਕੋਈ ਗਤੀਵਿਧੀ ਨਹੀਂ, ਤੇ ਇੱਕ ਕੱਲ੍ਹ ਪਰਸੋਂ ਪਾਰਟੀ ਛੱਡ ਗਿਆ ਸੁੱਖੀ, ਤੇ ਪਾਰਟੀ ਛੱਡ ਗਿਆ ਤੇ ਵਿਪ ਵੀ ਨਹੀਂ ਲਾਗੂ ਹੋ ਸਕਦੀ ਕਿਉਂਕਿ ਤਿੰਨ ਤਾਂ ਕੈਂਡੀਡੇਟ ਨੇ ਸਾਰੇ, ਠੀਕ ਆ ਨਾ? ਕਹਿਣਾ ਮਤਲਬ ਵੀ ਵਿਧਾਨ ਸਭਾ ਦੇ ਵਿੱਚ ਤਾਂ ਇਹਨਾਂ ਦਾ ਹਿੱਸਾ ਨਾ ਮਾਤਰਾ। ਤੇ ਰਹੀ ਗੱਲ ਦੋਸਤੋ ਹੁਣ ਪਾਰਟੀ ਦੀ, ਕੱਲ੍ਹ ਜਿਹੜੀ ਨਿਊਜ਼ ਆਈ ਆ ਉਸ ਤੋਂ ਬਾਅਦ ਇਹ ਮੇਰਾ ਮਨ ਕੀਤਾ ਵੀ ਇੱਕ ਵੀਡੀਓ ਬਣਾਈ ਜਾਵੇ ਪਾਰਟੀ ਦੇ ਉੱਤੇ। ਕੱਲ੍ਹ ਗਿੱਦੜਬਾਹੇ ਤੋਂ ਡਿੰਪੀ ਢਿੱਲੋਂ ਵੀਰ ਪਾਰਟੀ ਛੱਡ ਗਿਆ। ਸੋਚ ਵੀ ਨਹੀਂ ਸਕਦੇ, ਕਹਿੰਦੇ ਹੁੰਦੇ ਸੀਗੇ ਵੀ ਸੂਰਜ ਪੱਛਮ ਦੇ ਵਿੱਚ ਉੱਗ ਸਕਦਾ, ਪਰ ਡਿੰਪੀ ਵਰਗੇ ਬੰਦੇ ਸੁਖਬੀਰ ਬਾਦਲ ਦਾ ਸਾਥ ਨਹੀਂ ਛੱਡ ਸਕਦੇ। ਤੇ ਕੱਲ੍ਹ ਉਹ ਵੀ ਸੁਣਨ ਨੂੰ ਮਿਲ ਗਿਆ। ਕੱਲ੍ਹ ਸ਼ਾਮ ਨੂੰ ਜਦੋਂ ਖਬਰ ਪੜ੍ਹੀ ਕਿ ਡਿੰਪੀ ਢਿੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਆਖ ਗਿਆ, ਇੱਕ ਜਾਂ ਤਰ੍ਹਾਂ ਅਚੰਭਾ ਲੱਗਿਆ। ਦੋਸਤੋ, ਮੈਂ ਕੋਈ ਸੁਖਬੀਰ ਦਾ ਖਾਸਮ ਖਾਸ ਨਹੀਂ ਹੈਗਾ ਵੀ ਮੈਂ ਤਾਂ ਵੀਡੀਓ ਬਣਾ ਰਿਹਾ, ਪਰ ਮੈਂ ਸੁਖਬੀਰ ਦੇ ਉੱਤੇ ਤਾਂ ਅੱਜ ਵੀਡੀਓ ਤਾਂ ਬਣਾ ਰਿਹਾ ਵੀ ਇੱਕ ਤਰਸ ਦੇ ਆਧਾਰ ਤੇ ਬਣਾ ਰਿਹਾ ਵੀ ਇਹ ਸਾਰੇ ਜਾਣੇ ਅਕਾਲੀ ਦਲ ਨੂੰ ਛੱਡ ਕੇ ਜਾ ਰਹੇ ਨੇ, ਵੀ ਇਕੱਲਾ ਸੁਖਬੀਰ ਇਹਨਾਂ ਨੇ ਮਾੜਾ ਪਾਤਾ, ਠੀਕ ਹੈ ਨਾ? ਇਹ ਤਾਂ ਉਹ ਕਹਾਵਤ ਹੋ ਗਈ ਪੰਜਾਬੀ ਦੀ ਕਿ ਖਾਣ ਪੀਣ ਨੂੰ ਬਾਂਦਰੀ, ਟੰਬੇ ਖਾਣ ਨੂੰ ਰਿੱਛ, ਠੀਕ ਆ ਕਿ ਨਹੀਂ? ਜਿੰਨਾ ਟਿਕ ਚਿਰ ਤੱਕ ਤਾਂ ਉਂਗਲੀ ਨੂੰ ਗੁੜ ਜਾਂ ਸ਼ਹਿਦ ਲੱਗਿਆ ਹੋਇਆ ਸੀ, ਸਾਰੇ ਉਂਗਲੀ ਚੱਟੀ ਗਏ, ਤੇ ਜਦੋਂ ਉੱਤੋਂ ਗੁੜ ਮੁੱਕ ਗਿਆ ਸਭ ਨੇ ਦੰਦੀ ਵੱਢੀ। ਤੇ ਇਹਦੀ ਤਾਜ਼ਾ ਮਿਸਾਲ ਆ ਡਿੰਪੀ ਢਿੱਲੋਂ ਦੀ। ਮੈਂ ਡਿੰਪੀ ਢਿੱਲੋਂ ਉਹਨਾਂ ਦੀ ਬਕਾਇਦਾ ਤੌਰ ਤੇ ਇੰਟਰਵਿਊ ਸੁਣੀ ਆ, ਕਹਿੰਦੇ ਹੁੰਦੇ ਸੀਗੇ ਇੱਕ ਤੋਂ ਅਸੀਂ ਤਿੰਨ ਸੌ ਬੱਸ ਬਣਾਈ ਆ ਬਾਦਲ ਸਾਹਿਬ ਦੇ ਸਿਰ ਤੇ, ਚਾਹੇ ਤਿੰਨ ਸੌ ਤੋਂ ਇੱਕ ਰਹਿ ਜਾਵੇ, ਅਸੀਂ ਬਾਦਲ ਸਾਹਿਬ ਦਾ ਸਾਥ ਨਹੀਂ ਛੱਡਦੇ। ਤੇ ਕੱਲ੍ਹ ਉਹ ਨਾ ਹੋਣ ਵਾਲੀ ਘਟਨਾ ਵੀ ਹੋ ਗਈ। ਅੱਛਾ, ਹੁਣ ਗੱਲ ਕਰਦੇ ਹਾਂ ਜਿਹੜਾ ਪਿੱਛੇ ਜੇ ਜੋ ਕੁਛ ਅਕਾਲੀ ਦਲ ਦੇ ਨਾਲ ਵਾਪਰਿਆ, ਬਈ ਜਿਵੇਂ ਚੰਦੂ ਮਾਜਰਾ ਸਾਹਿਬ ਹੋ ਗਏ, ਬੀਬੀ ਜਗੀਰ ਕੌਰ ਹੋ ਗਈ, ਢੀਂਡਸਾ ਸਾਹਿਬ ਹੋ ਗਏ। ਚਲੋ ਢੀਂਡਸਾ ਸਾਹਿਬ ਦਾ ਤਾਂ ਪਾਰਟੀ ਨਹੀਂ ਛੱਡੀ, ਦੁਬਾਰਾ ਆ ਕੇ ਪਾਰਟੀ 'ਚ, ਪਰ ਮੂੰਹ ਉਹ ਨਹੀਂ ਹੈਗਾ ਪੋਜ਼ੀਟਿਵ, ਜਿਹਨੂੰ ਕਹਿੰਦੇ ਆ ਬਾਡੀ ਲੈਂਗੁਏਜ ਪਾਰਟੀ ਪ੍ਰਤੀ।
ਤੇ ਇਹ ਸਾਰੇ ਕਹਿੰਦੇ ਨੇ ਕਿ ਜੀ ਸੁਖਬੀਰ ਦੀਆਂ ਗਲਤੀਆਂ ਨੇ, ਸੁਖਬੀਰ ਦੀਆਂ ਗਲਤੀਆਂ ਨੇ। ਉਹ ਯਾਰ ਹੈਗੀਆਂ ਨੇ ਗਲਤੀਆਂ ਸੁਖਬੀਰ ਦੀਆਂ, ਬੇਅਦਬੀ ਕਾਂਡ ਹੋਇਆ, ਸਰਸਾ ਸੌਧ ਸਰਸੇ ਵਾਲਾ ਸੌਦਾ ਸਾਧ ਇਹਨਾਂ ਨੂੰ ਲੈ ਕੇ ਬੈਠ ਗਿਆ, ਇਹਨਾਂ ਨੇ ਜੜ੍ਹਾਂ 'ਚ ਬਹਿ ਗਿਆ, ਠੀਕ ਆ ਕਿ ਨਹੀਂ? ਤੇ ਕੁਝ ਗੈਰਤਮੰਦ ਲੋਕਾਂ ਨੇ ਤਾਂ ਉਦੋਂ ਹੀ ਪਾਰਟੀ ਛੱਡਤੀ ਸੀ, ਸਾਰੇ ਕਹਿੰਦੇ ਵੀ ਅਸੀਂ ਪ੍ਰੇਮੀ ਤਾਂ ਨਹੀਂ ਵੱਜਣਾ। ਤੇ ਜਿਹੜੇ ਇਹ ਬੰਦੇ ਨੇ ਕੁਛ ਕੁ ਚੰਦੂ ਮਾਜਰਾ ਸਾਹਿਬ ਵਰਗੇ, ਬੀਬੀ ਜਗੀਰ ਕੌਰ ਵਰਗੇ, ਹੋਰ ਬਹੁਤ ਨੇ, ਉਨ ਇਹਨਾਂ ਨੇ ਯਾਰ ਸਭ ਨੇ ਸੁਖਬੀਰ ਦੇ ਨਾਲ ਪਾਰਟੀ ਦੀ ਜਦੋਂ ਪਾਵਰ 'ਚ ਸੀਗੀ ਉਦੋਂ ਨਿੱਘ ਮਾਣਿਆ, ਸਭ ਨੇ ਰੱਜ ਕੇ ਨਿੱਘ ਮਾਣਿਆ, ਤੇ ਅੱਜ ਸੁਖਬੀਰ ਬਾਦਲ ਨੂੰ ਮਾੜਾ ਕਹਿ ਕੇ ਸਾਥ ਛੱਡ ਰਹੇ ਨੇ। ਤੇ ਮੈਂ ਡਿੰਪੀ ਢਿੱਲੋਂ ਤਾਂ ਮੈਂ ਮੰਨ ਨਹੀਂ ਸਕਦਾ ਯਾਰ ਵੀ ਇਦਾਂ ਵੀ ਹੋ ਸਕਦਾ। ਕੱਲ੍ਹ ਡਿੰਪੀ ਢਿੱਲੋਂ ਵੀ ਛੱਡ ਗਿਆ, ਹਾਲੇ ਪਰਸੋਂ ਚੌਥੇ ਮੈਂ ਸੁਖਬੀਰ ਦੇ ਨਾਲ ਫਿਰਦਾ ਦੇਖਿਆ ਕੰਪੇਨਿੰਗ ਦੇ ਵਿੱਚ ਗਿੱਦੜਬਾਹੇ, ਕੋਈ ਸੋਚ ਵੀ ਨਹੀਂ ਸਕਦਾ। ਮੇਰਾ ਕਹਿਣ ਦਾ ਮਤਲਬ ਤਾਂ ਇਹ ਹੈ ਵੀ ਜਿਹੜੇ ਹੁਣ ਸੁਖਬੀਰ ਬਾਦਲ ਤੇ ਦੋਸ਼ ਲਾ ਰਹੇ ਨੇ ਸਾਰੇ ਜੀ ਇਕੱਲੇ ਸੁਖਬੀਰ ਬਾਦਲ ਦੀ ਗਲਤੀ ਆ, ਦੋਸਤੋ ਮੈਂ ਤੁਹਾਨੂੰ ਇਹ ਵੀਡੀਓ ਰਾਹੀਂ ਪੁੱਛਣਾ ਚਾਹੁੰਦਾ ਵੀ ਕੀ ਇਹ ਸੁਖਬੀਰ ਬਾਦਲ ਦੀ ਗਲਤੀ ਆ ਕਿ ਇਕੱਲੇ ਦੀ, ਕਿ ਸਾਰਿਆਂ ਦੀ ਗਲਤੀ ਆ? ਇਹ ਸਾਰੇ ਹੁਣ ਦੁੱਧ ਧੋਤੇ ਬਣਦੇ ਨੇ, ਕਹਿੰਦੇ ਸੁਖਬੀਰ ਨੇ ਐ ਨਹੀਂ ਕੀਤਾ, ਸੁਖਬੀਰ ਨੇ ਉਹ ਨਹੀਂ ਕੀਤਾ। ਦੋਸਤੋ ਮੈਂ ਇਹ ਨਹੀਂ ਕਹਿੰਦਾ ਵੀ ਸੁਖਬੀਰ ਚੰਗਾ ਜਾਂ ਬਾਦਲ ਪਰਿਵਾਰ ਚੰਗਾ, ਸਮਾਂ ਤੇ ਇਹਨਾਂ ਤਾਂ ਭੱਠਾ ਬਿਠਾਤਾ। ਸਟੇਟ ਦੇ ਵਿੱਚ ਪ੍ਰਦੇਸ਼ਿਕ ਪਾਰਟੀ ਹੋਣੀ ਜ਼ਰੂਰੀ ਆ, ਜਿਹਨੂੰ ਰੀਜਨਲ ਪਾਰਟੀ ਕਹਿੰਦੇ ਆ, ਕਿਉਂਕਿ ਬਾਕੀ ਸਾਰੀਆਂ ਨੈਸ਼ਨਲ ਪਾਰਟੀਆਂ ਹੁੰਦੀਆਂ ਨੇ, ਉਹ ਨੈਸ਼ਨਲ ਹਿੱਤ ਦੀ ਗੱਲ ਕਰਦੀਆਂ ਨੇ। ਜਿਹੜੀ ਰੀਜਨਲ ਪਾਰਟੀ ਹੁੰਦੀ ਆ ਉਹ ਆਫਟਰ ਆਲ ਆਪਦੀ ਸਟੇਟ ਦੀ ਗੱਲ ਤਾਂ ਕਰਦੀ ਆ। ਤੇ ਹੁਣ ਪੰਜਾਬ ਦੇ ਵਿੱਚ ਤਾਂ ਇਹ ਹਾਲਾਤ ਹੋਏ ਪਏ ਨੇ ਦੋਸਤੋ ਵੀ ਪੰਜਾਬ ਤੋਂ ਚੱਲਣ ਵਾਲੀ ਪਾਰਟੀ ਕੋਈ ਨਹੀਂ ਰਹੀ। ਸ਼੍ਰੋਮਣੀ ਅਕਾਲੀ ਦਲ ਹਾਸ਼ੀਏ 'ਚ ਆਈ ਪਈ ਆ, ਬਾਕੀ ਸਾਰੀਆਂ ਨੈਸ਼ਨਲ ਪਾਰਟੀਆਂ ਨੇ, ਠੀਕ ਆ ਨਾ? ਮੈਂ ਇਹ ਚਾਹੁੰਦਾ ਵੀ ਕੋਈ ਮਜੂ ਆਪਣੇ ਇਸ ਸਮੇਂ ਕੋਈ ਮਜ਼ਬੂਤ ਰੀਜਨਲ ਪਾਰਟੀ ਉੱਠੇ ਪੰਜਾਬ ਦੀ, ਜਿਹੜੀ ਪੰਜਾਬ ਦੇ ਹਿੱਤਾਂ ਨੂੰ ਉੱਤੇ ਤੱਕ ਰੱਖ ਸਕੇ। ਤੇ ਵੀਡੀਓ ਬਣਾਉਣ ਦਾ ਜਿਹੜਾ ਆਪਣਾ ਮਨੋਰਥ ਸੀਗਾ ਉਹ ਤਾਂ ਦੋਸਤੋ ਮੈਨੇ ਇਹੀ ਸੀਗਾ ਵੀ ਤੁਸੀਂ ਦੱਸੋ ਵੀ ਜਿਹੜੇ ਇਹ ਸਾਰੇ ਸੁਖਬੀਰ ਤੇ ਇਲਜ਼ਾਮ ਲਾ ਲਾ ਜਾ ਰਹੇ ਨੇ ਕਿ ਸੁਖਬੀਰ ਨੇ ਆਹ ਨਹੀਂ ਕੀਤਾ, ਸੁਖਬੀਰ ਨੇ ਉਹ ਨਹੀਂ ਕੀਤਾ, ਤੇ ਜਦੋਂ ਪਾਰਟੀ ਦਾ ਵਧੀਆ ਸਮਾਂ ਸੀਗਾ, ਜਦੋਂ ਪਾਰਟੀ ਸਤਾਰਾਂ ਸਾਲ ਰਾਜ ਦੇ ਵਿੱਚ ਰਹੀ ਆ, ਸਭ ਨੇ ਵਜ਼ੀਰੀਆਂ ਦੇ ਆਨੰਦ ਮਾਣੇ ਨੇ, ਸਭ ਨੇ ਚੇਅਰਮੈਨੀਆਂ ਦੇ ਆਨੰਦ ਮਾਣੇ ਨੇ, ਆਪਦੀ ਆਪਦੀ ਪ੍ਰਾਪਰਟੀ ਬਣਾਈ ਆ। ਚੰਦੂ ਮਾਜਰਾ ਸਾਹਿਬ ਵਰਗੇ ਕਹਿੰਦੇ ਇੱਕ ਟਿਕਟ ਮੇਰੇ ਮੁੰਡੇ ਨੂੰ, ਇੱਕ ਮੈਨੂੰ, ਠੀਕ ਆ ਕਿ ਨਹੀਂ? ਸਾਰੇ ਇਹ ਕਹਿੰਦੇ ਸੀ ਇੱਕ ਟਿਕਟ ਮੇਰੇ ਮੁੰਡੇ ਨੂੰ, ਇੱਕ ਮੈਨੂੰ, ਇੱਕ ਮੇਰੇ ਭਤੀਜੇ ਨੂੰ, ਇੱਕ ਮੈਨੂੰ। ਸਾਰੇ ਪਰਿਵਾਰ ਬਾਅਦ ਚ ਪਏ ਵੇ ਸੀ ਕਿ ਨਹੀਂ ਪਏ ਵੇ? ਅੱਜ ਛੱਡ ਕੇ ਸੁਖਬੀਰ ਨੂੰ ਆਪਦੇ ਡੰਡੀ ਪੈ ਰਹੇ ਨੇ, ਨੁਕਸ ਸੁਖਬੀਰ ਬਾਦਲ ਚ ਕੱਢ ਰਹੇ ਨੇ।
ਮੈਂ ਤਾਂ ਹੈਰਾਨ ਆ ਡਿੰਪੀ ਢਿੱਲੋਂ ਤੋਂ, ਜਿਹਨੇ ਡਿੰਪੀ ਢਿੱਲੋਂ ਅਣਥੱਕ ਵਰਕਰ ਆ, ਅਣਥੱਕ ਲੀਡਰ ਆ, ਬਹੁਤ ਮਿਹਨਤ ਕੀਤੀ ਉਹਨੇ ਪਾਰਟੀ ਲਈ। ਜਦੋਂ ਝਾੜੂ ਦੀ ਫੁੱਲ ਵੇਵ ਸੀ, ਉਦੋਂ ਵੀ ਇਹਨੇ ਆਪਣੇ ਉਹ ਗਿੱਦੜਬਾਹੇ ਸੀਟ ਤੇ ਰਾਜਾ ਵੜਿੰਗ ਨੂੰ ਪੂਰੀ ਕੱਟੜ ਐਨ ਪੂਰੀ ਸਖਤ ਟੱਕਰ ਦਿੱਤੀ ਸੀਗੀ ਇਹਨੇ, ਤੇ ਜਸਟ ਤੇਰਾਂ ਸੌ ਵੀਹ ਕੁ ਵੋਟਾਂ ਨਾਲ ਜਿੱਤ ਹਾਰ ਹੋਈ ਸੀ। ਤੇ ਇੱਕ ਮਜ਼ਬੂਤ ਥੰਮ੍ਹ ਮੰਨਿਆ ਜਾਂਦਾ ਸੀ ਡਿੰਪੀ ਢਿੱਲੋਂ ਸੁਖਬੀਰ ਸਿੰਘ ਬਾਦਲ ਦੇ ਨਾਲ। ਤੇ ਕੱਲ੍ਹ ਉਹਦੇ ਪਾਰਟੀ ਛੱਡਣ ਤੋਂ ਬਾਅਦ ਤਾਂ ਮੇਰਾ ਮਨ ਉਦਾਸ ਤਾਂ ਹੋਇਆ। ਮੈਂ ਅਕਾਲੀ ਦਲ ਦਾ ਕੋਈ ਮੈਨੂੰ ਲਗਾਵ ਨਹੀਂ, ਵੀ ਇੱਕ ਰੀਜਨਲ ਪਾਰਟੀ ਦਾ ਆਹ ਹਾਲ ਹੋ ਰਿਹਾ ਸਾਡੀ ਪੰਜਾਬ ਦੀ ਦਾ ਇੱਕ ਚਿੰਤਾ ਦਾ ਵਿਸ਼ਾ। ਦੋਸਤੋ, ਕੀ ਤੁਹਾਨੂੰ ਲੱਗਦਾ ਵੀ ਇਕੱਲਾ ਸੁਖਬੀਰ ਏ, ਸੁਖਬੀਰ 'ਚ ਔਗਣ ਸੀਗੇ ਵੀ ਇਹਨਾਂ 'ਚ ਨਹੀਂ ਸੀਗੇ ਜਿਹੜੇ ਛੱਡ ਛੱਡ ਭੱਜ ਰਹੇ ਨੇ? ਸੁਖਬੀਰ ਸਿੰਘ ਬਾਦਲ ਦੀ ਇਸ ਟਾਈਮ ਸਥਿਤੀ ਇੱਕ ਹਾਸੋਹੀਣੀ ਹੋਈ ਪਈ ਆ, ਖਾਲੀ ਦਲ ਬਣ ਕੇ ਰਹਿ ਗਿਆ ਅਕਾਲੀ ਦਲ ਦੀ ਜਗ੍ਹਾ ਤੇ, ਠੀਕ ਆ ਨਾ? ਉਹੀ ਗੱਲ ਸਿੱਧ ਹੋ ਗਈ ਕਿ ਖਾਣ ਪੀਣ ਨੂੰ ਬਾਂਦਰੀ, ਟੰਬੇ ਖਾਣ ਨੂੰ ਰਿੱਛ, ਠੀਕ ਆ ਨਾ? ਸਾਰੇ ਦੋਸ਼ ਲਾ ਕੇ ਸੁਖਬੀਰ ਤੇ ਆਪਦਾ ਤੁਰਦੇ ਬਣਦੇ ਜਾ ਰਹੇ ਨੇ। ਸਭ ਨੇ ਵਜ਼ੀਰੀਆਂ ਦੇ ਆਨੰਦ ਮਾਣੇ ਨੇ, ਸਭ ਨੇ ਪਾਰਟੀ ਦੀ ਪਾਵਰ ਦਾ ਨਿੱਘ ਮਾਣਿਆ, ਤੇ ਜਦੋਂ ਅੱਜ ਮਾੜਾ ਸਮਾਂ ਆਇਆ, ਸਾਰਾ ਕੁਝ ਸੁਖਬੀਰ ਤੇ ਸਿੱਟ ਕੇ ਆਪਦਾ ਪਾਰ ਬੋਲਦੇ ਰਹੇ ਨੇ। ਚੰਗੇ ਬਾਦਲ ਪਰਿਵਾਰ ਨਹੀਂ ਚੰਗਾ ਮੈਂ ਕਹਿੰਦਾ ਹੈਗਾ, ਉਹਨਾਂ ਨੇ ਬਹੁਤ ਗਲਤ ਕੰਮ ਕੀਤੇ ਨੇ, ਠੀਕ ਆ ਕਿ ਨਹੀਂ? ਪਰ ਸਾਰੇ ਜਾਣੇ ਆਪੋ ਆਪਣੇ ਵਿਊ ਦੇ ਕੇ ਦੱਸਿਓ ਵੀ ਵੀ ਕੀ ਇਹ ਜਿਹੜੇ ਛੱਡ ਕੇ ਜਾ ਰਹੇ ਨੇ ਅਕਾਲੀ ਦਲ ਨੂੰ, ਇਹ ਜਾਇਜ਼ ਆ ਕਿ ਨਜਾਇਜ਼ ਆ? ਕੀ ਇਹ ਪਾਰਟੀ ਛੱਡ ਕੇ ਦੁੱਧ ਧੋਤੇ ਬਣ ਜਾਣਗੇ? ਬਸ ਅੱਜ ਦਾ ਆਪਣਾ ਇਹੀ ਵਿਸ਼ਾ ਸੀ ਦੋਸਤੋ, ਤੇ ਕਰੋ ਫਤਿਹ ਪ੍ਰਵਾਨ, ਦਓ ਆਗਿਆ ਵੀਡੀਓ ਖਤਮ ਕਰਨ ਦੀ। ਧੰਨਵਾਦ ਤੁਹਾਡਾ ਸਾਡੇ ਪੇਜ ਕੇਵਲ ਸੱਚ ਨਾਲ ਜੁੜਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।